ਸਤਿ ਸ਼੍ਰੀ ਅਕਾਲ ਜੀ। ਮੈਂ ਸਮੂਹ ਪੰਜਾਬੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਦਿਨ ਦੀਆਂ ਵਧਾਈਆਂ ਦਿੰਦਾ ਹਾਂ ਅਤੇ ਇਹ ਉਮੀਦ ਕਰਦਾ ਹਾਂ ਕਿ ਅਸੀਂ ਸਾਰੇ ਸੇਫ ਤੇ ਗ੍ਰੀਨ ਦੀਵਾਲੀ ਮਨਾਵਾਂਗੇ। ਜਿੱਥੋਂ ਤੱਕ ਪਟਾਕੇ ਚਲਾਉਣ ਦੀ ਗੱਲ ਹੈ ਕਿ ਬੱਚਿਆਂ ਨੂੰ ਪਟਾਕੇ ਵੱਡਿਆਂ ਦੀ ਨਿਗਰਾਨੀ ਵਿੱਚ ਹੀ ਚਲਾਉਣੇ ਚਾਹੀਦੇ ਹਨ, ਖੁੱਲ੍ਹੀ ਜਗ੍ਹਾ ਵਿੱਚ ਚਲਾਉਣੇ ਚਾਹੀਦੇ ਹਨ ਔਰ ਕੋਲ ਹੋ ਸਕੇ ਤੇ ਪਾਣੀ ਦੀ ਬਾਲਟੀ ਵੀ ਰੱਖੀ ਜਾਵੇ। ਸੂਤੀ ਕੱਪੜੇ ਪਹਿਨਣੇ ਚਾਹੀਦੇ ਹਨ, ਰੇਸ਼ਮੀ ਕੱਪੜਿਆਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਅਗਰ ਕੋਈ ਅੱਖਾਂ ਵਿੱਚ ਸੱਟ ਲੱਗ ਜਾਂਦੀ ਹੈ ਤਾਂ ਉਹਨੂੰ ਮਲੋ ਨਾ, ਰਗੜੋ ਨਾ, ਉਹਦੇ ਅੱਖਾਂ ਵਿੱਚ ਛਿੱਟੇ ਮਾਰ ਕੇ ਨੇੜੇ ਦੇ ਆਈ ਸਪੈਸ਼ਲਿਸਟ, ਨੇੜੇ ਦੇ ਹਸਪੀਟਲ ਵਿੱਚ ਜਾਂਚ ਲਈ ਜਾਂ ਉਹਦੇ ਇਲਾਜ ਲਈ ਉਹਨੂੰ ਭੇਜ ਦੇਣਾ ਚਾਹੀਦਾ ਹੈ। ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਸਾਰੇ ਹਸਪਤਾਲਾਂ ਵਿੱਚ ਅਸੀਂ ਐਮਰਜੈਂਸੀ, ਦੀਵਾਲੀ ਦੇ ਮੱਦੇਨਜ਼ਰ ਐਮਰਜੈਂਸੀ ਸੇਵਾਵਾਂ ਦਾ ਖਾਸ ਪ੍ਰਬੰਧ ਕੀਤਾ ਹੋਇਆ ਹੈ। ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਉਹ ਨੇੜਲੇ ਸੈਂਟਰ ਵਿੱਚ ਜਾਂ ਸਾਡੇ ਜ਼ਿਲ੍ਹਾ ਹਸਪਤਾਲ ਜਾਂ ਜ਼ਿਲ੍ਹਾ ਤਹਿਸੀਲ ਭਲਾ ਜਿਹੜੇ SDH ਹੈ ਹਸਪੀਟਲ, ਉਹਨਾਂ ਵਿੱਚ ਉਹ ਆਪਣੇ ਪੇਸ਼ੈਂਟ ਨੂੰ ਜਾਂਚ ਕਰਵਾ ਸਕਦੇ ਹਨ, ਫਸਟ ਏਡ ਲੈ ਸਕਦੇ ਹਨ, ਇਲਾਜ ਕਰਾ ਸਕਦੇ ਹਨ। Thank you, ਧੰਨਵਾਦ।